ਬਿਲਕੁਲ ਜੀ, ਮਾਨਯੋਗ ਐਸਐਸਪੀ ਸਾਹਿਬ ਪਠਾਨਕੋਟ ਜੀ ਦੇ ਦਿਸ਼ਾ ਨਿਰਦੇਸ਼ ਅਨੁਸਾਰ ਵੱਖ ਵੱਖ ਪਾਰਟੀਆਂ ਬਣੀਆਂ ਸੀਗੀਆਂ। ਇਹ ਵੀ ਸਾਨੂੰ ਇਤਲਾਹ ਮਿਲਦੀ ਸੀ ਕਿ ਆਪਣੇ ਪਿੰਡ ਹੀ ਆ ਗਿਆ ਤੇ ਆਸ ਪਾਸ ਜੰਗਲ ਦੇ ਵਿੱਚ, ਸੈਂਚਰੀ ਦੇ ਵਿੱਚ, ਬਾਗ ਦੇ ਵਿੱਚ ਛੁਪਿਆ ਹੋਇਆ। ਤੇ ਸਾਰੀ ਟੀਮਾਂ ਨੇ ਕਾਫੀ ਮਿਹਨਤ ਕੀਤੀ ਹੈ ਤੇ ਆਪਣੇ ਫੜ ਲਿਆ ਜਿਹਨੂੰ ਉਹਦੇ ਪਿੰਡ ਦੇ ਨਜ਼ਦੀਕ ਹੀ ਬਾਗ ਦੇ ਲਾਗੇ।
ਲੱਗਾ ਪਤਾ ਕੀ ਕਾਰਨ ਸੀ, ਕਿਵੇਂ ਕਿਵੇਂ ਜਿਹੜਾ ਪਿਆ ਗਿਆ, ਭੱਜ ਗਿਆ?
ਕਾਰਨ ਇਹ ਸੀ ਕਿ ਵੀ ਪੁਲਿਸ ਮੈਡੀਕਲ ਕਰਵਾ ਰਹੀ ਸੀ ਤੇ ਇਹਨੇ ਬੜੀ ਚੁ- ਚੁਸਤੀ ਨਾਲ ਆਪਣਾ ਜਿਹੜਾ ਹੱਥਕੜੀ ਦੇ ਵਿੱਚੋਂ ਹੱਥ ਖਿੱਚ ਲਿਆ ਸੀਗਾ, ਵਿੱਚੋਂ ਕੱਢ ਦੇ ਸੀ ਧੱਕੇ ਜ਼ੋਰ ਨਾਲ ਤੇ ਭੱਜ ਗਿਆ ਸੀ ਧੱਕਾ ਦੇ ਕੇ।
ਸਰ, ਕਿੰਨੇ ਕੁ ਮਾਮਲੇ ਦਰਜ ਹੈਗੇ?
ਤੇ ਹੁਣ ਤੱਕ ਜੀ ਸੱਤ ਨੌ ਛੇ ਸੱਤ ਮਾ ਹੈਗੇ ਜਿਹਦੇ ਪਰਚੇ ਦਰਜ ਹੋਏ ਤੇ ਵੱਖ ਵੱਖ ਧਾਰਾਵਾਂ ਦੇ ਤਹਿਤ ਹੋਏ ਹੋਏ ਨੇ।
ਲੁੱਟਾਂ ਖੋਹਾਂ ਦੇ ਕਿ ਜਾਂ ਨਸ਼ੇ ਨੁਸ਼ੇ ਦਾ ਕੋਈ ਹੈਗਾ?
ਹਾਂ, ਇੱਕ ਤਿੰਨ ਸੌ ਉਨਾਸੀ ਚੋਰੀ ਦਾ ਹੈਗਾ, ਉਹ ਤੁਸੀਂ ਖਿਲਾਫ ਮੁਕੱਦਮਾ।
ਉਹੀ ਆਰੋਪੀ ਹੈਗਾ ਜਿਹੜਾ ਮਹਿਲਾ ਦਾ ਪਰਸ ਸੀਨੇ ਸੀਗਾ ਸੀ ਜਾਣ।
ਜੀ ਜੀ, ਉਹ 'ਚ ਵੀ ਵਾਲਵਾ ਹੈਗਾ ਦਾ ਰੋਲ ਹੈਗਾ।
ਹੁਣ ਕੀ ਕਾਰਵਾਈ ਅਗਲੀ ਕੀਤੀ ਜਾਵੇ?
ਅਸੀਂ ਨੂੰ ਅਜੇ ਭਾਵੀ ਹੈ ਜੀ, ਇਹਨੂੰ ਕੇਸ ਸਬ ਜੇਲ੍ਹ ਭੇਜ ਦੇਣਾ।
One of the premium and prestigious professional institutes, providing a wide range of professional courses with one hundred percent placement assistance. We are Sri Sai Group of Institutes.